ਅੱਜ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਬਹੁਤ ਜ਼ਿਆਦਾ ਸੋਹਣੀ ਲੈ ਕੇ ਪਹੁੰਚੇ ਹਾਂ। ਸਾਰੀ ਕੋਠੀ ਜਿਹੜੀ ਨਕਸ਼ੇ ਤੇ ਤਿਆਰ ਹੋਈ ਹੈ ਤੇ ਬਹੁਤ ਖੁੱਲੀ ਡੁੱਲੀ, ਬਹੁਤ ਵੱਡੇ ਏਰੀਏ 'ਚ ਕੋਠੀ ਬਣੀ ਹੋਈ ਹੈ। ਬਾਕੀ ਮੇਨ ਗੱਲ ਇਹਨਾਂ ਨੇ ਕਿਹਾ ਪੈਸੇ ਕਿਸ਼ਤਾਂ ਦੇ ਵਿੱਚ ਭਰ ਸਕਦੇ ਹੋ ਤੇ ਬਾਰੀ ਸਿਰ ਆਪਾਂ ਪੂਰੀ ਗੱਲ ਕਰਾਂਗੇ, ਸਾਰਾ ਕੁਝ ਦੇਖਾਂਗੇ ਕੋਠੀ ਦਾ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, 7380 ਪੂਰਾ 26173। ਜੇ ਕਿਸੇ ਨੇ ਐਡ ਕਰਵਾਉਣੀ ਹੈ, ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜੀ, ਕਿਸੇ ਕੋਲੇ ਵੀ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਚੈਨਲ ਤੇ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ ਕੋਠੀ ਅੱਜ ਆਪਾਂ ਇਹ ਲੈ ਕੇ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਬਹੁਤ ਸੋਹਣੀ ਕੋਠੀ ਹੈ। ਬਾਕੀ ਮੇਨ ਗੇਟ ਡਬਲ ਆਪਾਂ ਨੂੰ ਮਿਲ ਜਾਣਗੇ, ਇੱਕ ਤਾਂ ਛੋਟਾ ਤੇ ਇੱਕ ਆਪਾਂ ਨੂੰ ਮਿਲ ਜੂਗਾ ਵੱਡਾ ਜੀ। ਤੇ ਅੰਦਰ ਆਪਾਂ ਪਹੁੰਚ ਗਏ ਤੇ ਸਾਰਾ ਕੁਝ ਤੁਸੀਂ ਦੇਖ ਲਓ। ਦਰਖਤ ਇਹਨਾਂ ਨੇ ਬਹੁਤ ਜ਼ਿਆਦਾ ਲਗਵਾ ਰੱਖੇ ਨੇ, ਦਰਖਤ ਬਹੁਤ ਸੋਹਣੇ ਲੱਗ ਰਹੇ ਨੇ, ਕਿਉਂਕਿ ਜਿਹੜੀ ਕੋਠੀ ਹੈ ਜੀ ਪੂਰਾ ਰੋਹਬ ਵੀ ਦਰਖਤਾਂ ਨਾਲ ਹੀ ਪੈਂਦਾ, ਚਾਹੇ ਕਿਹੋ ਜਿਹੀ ਕੋਠੀ ਹੈ, ਦਰਖਤ ਕਾਫੀ ਲੱਗੇ ਹੋਣ ਤਾਂ ਗੱਲਬਾਤ ਪੂਰੀ ਬਣ ਜਾਂਦੀ ਆ। ਤੇ ਸਾਰਾ ਕੁਝ ਆਪਾਂ ਵਾਰੀ ਸਿਰ ਦੇਖਾਂਗੇ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਪਹਿਲਾਂ ਜਗ੍ਹਾ ਹੀ, ਇੱਕ ਕਨਾਲ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਸਾਰਾ ਕੰਮ ਵਧੀਆ ਇਹਨਾਂ ਨੇ ਕਰਵਾ ਰੱਖਿਆ ਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਟੈਚ ਬਾਥਰੂਮ ਆਪਾਂ ਨੂੰ ਮਿਲ ਜੂਗਾ। ਬਾਥਰੂਮ ਦੇ ਅੰਦਰ ਜੋ ਵੀ ਰੰਗ ਰੋਗਨ ਦਾ, POP ਦਾ, ਟਾਈਲਾਂ ਦਾ, ਟੂਟੀਆਂ ਦਾ, ਵਾਸ਼ ਬੇਸਿਨ ਦਾ ਜਿੰਨਾ ਕੰਮ ਹੁੰਦਾ ਇਹਨਾਂ ਨੇ ਵਧੀਆ ਕਰਵਾ ਰੱਖਿਆ। ਜੋੜੀਆਂ ਵਗੈਰਾ ਵਧੀਆ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ ਤੇ ਰੰਗ ਰੋਗਨ ਦਾ ਸਾਰਾ ਕੰਮ ਟੋਟਲ ਆਪਾਂ ਨੂੰ ਮਿਲ ਜੂਗਾ। ਤੇ ਰੰਗ ਨੀਚੇ ਨੀਚੇ ਤੋਂ ਥੋੜਾ ਜਿਹਾ ਲੇਹਾ ਪਿਆ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਉੱਪਰੋਂ ਵਧੀਆ ਪਿਆ ਪਰ ਨੀਚੇ ਨੀਚੇ ਤੋਂ ਆਪਾਂ ਕੋਠੀਆਂ ਦੇਖਦੇ ਹੁੰਦੇ ਹਾਂ ਜੀ, ਨੀਚੇ ਤੋਂ ਥੋੜਾ ਜਿਹਾ ਰੰਗ ਮਤਲਬ ਕਿ ਲਹਿ ਹੀ ਜਾਂਦਾ, ਕਿਉਂਕਿ ਸਲਾਬ ਸੋਰਾ ਹੁੰਦਾ, ਨੀਚੇ ਨੀਚੇ ਰੰਗ ਖੜਦਾ ਨਹੀਂ ਹੈਗਾ। ਬਾਕੀ ਜ਼ਿਆਦਾ ਦਿੱਕਤ ਨਹੀਂ ਹੈਗੀ। ਬਾਕੀ ਤੁਸੀਂ ਆਪ ਦੇਖ ਰਹੇ ਹੋ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਰਿਹਾ ਸੀ, ਕੋਈ ਲੁਕੋ ਨਹੀਂ ਹੈਗਾ ਕਿਸੇ ਪਾਸੋਂ, ਸਾਰਾ ਕੁਝ ਵੀਡੀਓ ਦੇ ਵਿੱਚ ਹੀ ਹੈ। ਜਿਹੜਾ ਕੁਝ ਵੀ ਹੈ, ਜਿਵੇਂ ਵੀ ਕੋਠੀ ਹੈ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਜੇ ਆਪਾਂ ਗੱਲ ਕਰੀਏ ਬੈੱਡਰੂਮਾਂ ਦੀ ਤਾਂ ਬਹੁਤ ਵਧੀਆ ਆਪਾਂ ਨੂੰ ਟੌਪ ਦੇ ਬੈੱਡਰੂਮਸ ਮਿਲ ਜਾਣਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਖੁੱਲੇ ਡੁੱਲੇ ਵਧੀਆ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ POP ਦਾ ਕੰਮ ਆਪਾਂ ਨੂੰ ਕੀਤਾ ਕਰਾਇਆ ਮਿਲ ਜੂਗਾ ਜੀ। ਬਾਕੀ ਰੰਗ ਰੋਗਨ ਕਮਰੇ ਦੇ ਵਿੱਚ ਵਧੀਆ ਕਰਵਾ ਰੱਖਿਆ।
ਤੇ ਅਟੈਚ ਆਪਾਂ ਨੂੰ ਬਾਥਰੂਮ ਵੀ ਮਿਲ ਜੂਗਾ। ਤੁਹਾਨੂੰ ਬਾਥਰੂਮ ਵੀ ਅੰਦਰੋਂ ਮੈਂ ਦਿਖਾ ਦਿੰਦਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪੂਰਾ ਮਤਲਬ ਕਿ ਵੱਡਾ ਤੇ ਪੂਰਾ ਤਿਆਰ ਕੀਤਾ ਹੋਇਆ ਆਪਾਂ ਨੂੰ ਮਿਲੂਗਾ। ਸ਼ਾਵਰ ਤੋਂ ਲੈ ਕੇ ਟੂਟੀਆਂ ਦਾ, ਸ਼ੀਸ਼ਿਆਂ ਦਾ ਹਰ ਕੰਮ ਵਧੀਆ ਕੰਪਲੀਟ ਮਿਲ ਜੂਗਾ। ਬਾਕੀ ਜਿੰਨੀਆਂ ਜੋੜੀਆਂ ਵਗੈਰਾ ਲੱਗੀਆਂ ਹੋਈਆਂ ਨੇ, ਸਾਰੀਆਂ ਇੱਕੋ ਜਿਹੀਆਂ ਲੱਗੀਆਂ ਹੋਈਆਂ ਨੇ। ਬਾਥਰੂਮਾਂ ਨੂੰ, ਬੈੱਡਰੂਮਾਂ ਨੂੰ ਸਾਰਾ ਵਧੀਆ ਵਰਕ ਇਹਨਾਂ ਨੇ ਕਰਵਾ ਰੱਖਿਆ। ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਬਾਕੀ ਲੋਬੀ ਏਰੀਆ ਤੁਸੀਂ ਦੇਖ ਰਹੇ ਹੋ, ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਲੋਬੀ ਏਰੀਆ ਦੇਖਣ ਨੂੰ ਮਿਲ ਜੂਗਾ ਜੀ। ਤੇ ਇੱਕ ਹੋਰ ਆਪਾਂ ਬੈੱਡਰੂਮ ਦੇਖਦੇ ਹਾਂ। ਇਹ ਆ ਗਿਆ ਜੀ ਸੈਕਿੰਡ ਵਾਲਾ ਬੈੱਡਰੂਮ। ਉੱਪਰੋਂ ਛੱਤ ਤੁਸੀਂ ਦੇਖ ਲਈ, ਬਾਕੀ ਵਿੰਡੋ ਦਾ, ਜੋੜੀਆਂ ਦਾ ਸਾਰਾ ਕੰਮ ਤੁਸੀਂ ਦੇਖ ਲਿਆ। ਜਿਹੜਾ ਇਹ ਬੈੱਡਰੂਮ ਹੈ, ਇਹਦੇ ਨਾਲ ਅਟੈਚ ਆਪਾਂ ਨੂੰ ਮਿਲ ਜੂਗਾ ਇੱਕ ਸਟੋਰ ਰੂਮ। ਬਾਕੀ ਵੀਡੀਓ 'ਚੋਂ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ? ਜਿੰਨੀ ਕੁ ਕੋਠੀ ਦੀ ਵੀਡੀਓ ਤੁਸੀਂ ਦੇਖੀ, ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ ਜੀ, ਸਾਰੇ ਕਮੈਂਟ ਕਰਦੇ ਰਿਹਾ ਕਰੋ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਤਾਂ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੁਹਾਡੇ ਘਰ ਬੈਠੇ ਬਿਠਾਈ ਤੁਹਾਡੀ ਕੋਠੀ ਜਿਹੜੀ ਸੇਲ ਹੋ ਜਾਊਗੀ। ਤੁਸੀਂ ਕੀ ਕਰਨਾ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਬਿਲਕੁਲ ਆਰਾਮ ਨਾਲ ਇੱਕ ਵੀਡੀਓ ਘੱਟੋ ਘੱਟ 4 ਤੋਂ 5 ਮਿੰਟ ਦੀ ਆਪਣੇ ਕੋਲੇ ਬਣਾ ਕੇ ਭੇਜਣੀ ਹੈ। ਫੋਨ ਨੂੰ ਜ਼ਿਆਦਾ ਹਿੱਲਣ ਨਹੀਂ ਦੇਣਾ ਜੀ, ਬਿਲਕੁਲ ਸਟੇਬਲ, ਬਿਲਕੁਲ ਆਰਾਮ ਨਾਲ, ਜ਼ਿਆਦਾ ਕਾਹਲੀ ਨਹੀਂ ਕਰਨੀ, ਬਸ ਆਪਣੇ ਕੋਲੇ ਭੇਜ ਦਿਓ। ਆਪਣਾ WhatsApp number ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ ਜੀ, ਬਸ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ Like share ਜ਼ਰੂਰ ਕਰ ਦਿਓ। ਬਾਕੀ ਆਪਾਂ ਕੋਠੀ ਦੀ ਗੱਲ ਕਰ ਰਹੇ ਹਾਂ ਜੀ ਨਾਲ ਦੀ ਨਾਲ ਹੀ। ਬਾਕੀ ਆਪਾਂ ਉੱਪਰ ਹੁਣ ਪਹੁੰਚ ਗਏ। ਉੱਪਰੋਂ ਤੁਸੀਂ ਦੇਖ ਰਹੇ ਹੋ ਬੈੱਡਰੂਮ ਨਾਲ ਅਟੈਚ ਬਾਥਰੂਮ। ਅਟੈਚ ਬਾਥਰੂਮ ਆਪਾਂ ਨੂੰ ਕਾਫੀ ਮਿਲ ਜਾਣਗੇ। ਤੇ ਜਿਹੜੀ ਕੋਠੀ ਇਹ ਤੁਸੀਂ ਦੇਖ ਰਹੇ ਹੋ, ਸਾਰੀ ਕੋਠੀ ਜਿਹੜੀ ਨਕਸ਼ੇ ਤੇ ਤਿਆਰ ਹੋਈ ਹੈ ਤੇ ਸਾਰਾ ਕੰਮ ਇਹਨਾਂ ਨੇ ਟੋਟਲ ਕਰਵਾਇਆ ਸੀਗਾ ਜਦੋਂ ਕੋਠੀ ਬਣਾਈ ਸੀਗੀ। ਤੇ ਰੰਗ ਰੋਗਨ ਤੋਂ ਲੈ ਕੇ ਸਾਰਾ ਕੰਮ ਇਹਨਾਂ ਨੇ ਵਧੀਆ ਕਰਵਾਇਆ ਸੀਗਾ। ਬਾਕੀ ਰੰਗ ਥੋੜਾ ਥੋੜਾ ਨੀਚੇ ਨੀਚੇ ਤੋਂ ਖਰਾਬ ਹੋਇਆ, ਉੱਪਰੋਂ ਪੂਰਾ ਵਧੀਆ ਪਿਆ ਗਾ। ਜੇ ਆਪਾਂ ਉੱਪਰੋਂ ਗੱਲ ਕਰੀਏ ਤਾਂ ਉੱਪਰ ਆਪਾਂ ਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ, ਕਿਚਨ ਵਗੈਰਾ, ਬਾਥਰੂਮ, ਬੈੱਡਰੂਮ, ਸਾਰਾ ਕੁਝ ਵਧੀਆ A to Z completed। ਤੇ ਇਹ ਤੁਸੀਂ ਦੇਖ ਰਹੇ ਹੋ ਜੀ, ਉੱਪਰੋਂ ਛੱਤ ਦੇਖ ਲਓ ਤੇ ਵੀਡੀਓ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਵੀਡੀਓ 'ਚ ਕੋਈ ਕਮੀ ਪੇਸ਼ੀ ਆਪਾਂ ਨਹੀਂ ਛੱਡਦੇ, ਨਾ ਉੱਪਰ ਦੀ ਨਾ ਨੀਚੇ ਦੀ। ਜਗ੍ਹਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀਗਾ, ਇੱਕ ਕਨਾਲ ਪੂਰੀ ਜਗ੍ਹਾ ਆਪਾਂ ਨੂੰ ਮਿਲ ਜੂਗੀ। ਇੱਕ ਕਨਾਲ ਜਿਹੜੀ ਜਗ੍ਹਾ ਹੁੰਦੀ ਹੈ ਕੋਈ ਥੋੜੀ ਨਹੀਂ ਹੁੰਦੀ ਜੀ, ਬਹੁਤ ਜ਼ਿਆਦਾ ਹੋ ਜਾਂਦੀ ਹੈ।
ਤੇ ਕੋਠੀ ਦੀ ਜਿਹੜੀ ਲੋਕੇਸ਼ਨ ਹੈ ਉਹ ਵੀ ਪੂਰੀ ਵਧੀਆ ਹੈ। ਜੇ ਆਪਾਂ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਕੋਠੀ ਬਣੀ ਹੋਈ ਹੈ। ਇਹਨਾਂ ਦਾ ਕਲੇਕੇ ਪਿੰਡ ਹੈ ਜੀ, ਕਲੇਕੇ ਪਿੰਡ ਹੈ ਤੇ ਸਿਟੀ ਇਹਨਾਂ ਨੂੰ ਜਿਹੜੀ ਲੱਗਦੀ ਹੈ ਬਾਘਾ ਪੁਰਾਣਾ ਲੱਗਦੀ ਹੈ ਤੇ ਜ਼ਿਲ੍ਹਾ ਇਹਨਾਂ ਨੂੰ ਲੱਗਦਾ ਜੀ ਮੋਗਾ। ਮੋਗੇ ਏਰੀਏ 'ਚ ਪਿੰਡ ਹੈ ਇਹਨਾਂ ਦਾ, ਬਾਘੇ ਪੁਰਾਣੇ ਦੇ ਲਾਗੇ, ਉੱਥੇ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਕੋਠੀ ਦੇਖਣੀ ਹੈ। ਤੇ ਇਹਨਾਂ ਨੇ ਜਿਹੜਾ ਰੇਟ ਕੋਠੀ ਦਾ ਮੰਗਿਆ ਗਾ ਪੂਰਾ ਤਾਂ 50 ਲੱਖ ਰੁਪਈਆ ਮੰਗਿਆ ਸੀ, 50 ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈ। ਤੇ ਜਿਹੜੇ ਮਾਲਕ ਨੇ ਉਹਨਾਂ ਨੇ ਦੱਸਿਆ ਜੇ ਕਿਸੇ ਨੇ ਮਤਲਬ ਕਿ ਕਿਸ਼ਤਾਂ ਤੇ ਕੋਠੀ ਲੈਣੀ ਹੈ ਤਾਂ ਇਹਨਾਂ ਨੇ ਕਿਹਾ ਵੀ ਪਹਿਲਾਂ 20 ਲੱਖ ਰੁਪਈਆ ਦੇ ਕੇ ਤੇ ਬਾਕੀ ਜਿਹੜੇ ਪੈਸੇ ਬਚਣਗੇ 30 ਲੱਖ ਰੁਪਈਆ ਉਹਨਾਂ ਦੀ ਕਿਸ਼ਤ ਕਰ ਸਕਦੇ ਹੋ। ਤੇ 20 ਲੱਖ ਰੁਪਈਆ ਪਹਿਲਾਂ ਦੇਣਾ ਪਊਗਾ, 20 ਲੱਖ ਦੇ ਕੇ ਆਪਾਂ ਕੋਠੀ ਹੈ ਜਿਹੜੀ ਇਹ ਖਰੀਦ ਸਕਦੇ ਹੋ, ਬਾਕੀ ਕਿਸ਼ਤਾਂ ਦੇ ਵਿੱਚ ਪੈਸੇ ਤੁਸੀਂ ਦੇ ਸਕਦੇ ਹੋ। ਕਿਸ਼ਤ ਕਿੰਨੀ ਬੰਨਣੀ ਹੈ ਉਹ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਬਾਕੀ 50 ਲੱਖ ਰੁਪਈਆ ਜਿਹੜਾ ਇਹਨਾਂ ਨੇ ਕਿਹਾ ਇਹਦੇ ਵਿੱਚੋਂ ਵੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ, ਬਾਕੀ ਉਹ ਮੌਕੇ ਦੀ ਗੱਲ ਹੈ ਜੀ ਕਿੰਨਾ ਘਾਟਾ ਵਾਧਾ ਹੁੰਦਾ। ਇੱਕ ਵਾਰੀ ਜਿਹੜੀ ਡਿਮਾਂਡ ਇਹਨਾਂ ਨੇ ਕੀਤੀ ਹੈ ਉਹ 50 ਕੀਤੀ ਹੈ। ਮੋਬਾਈਲ ਨੰਬਰ ਤੁਹਾਨੂੰ ਮੈਂ ਮਾਲਕ ਦਾ ਦੇ ਦਿੰਦਾ, ਬਾਕੀ ਤੁਹਾਨੂੰ ਸਕਰੀਨ ਤੇ ਮਿਲ ਗਏ ਹੋਣਗੇ। ਕਈ ਵਾਰੀ ਆਪਾਂ ਮੋਬਾਈਲ ਨੰਬਰ ਦੇ ਦਿੰਦੇ ਹਾਂ, ਨੰਬਰ 79 867 ਤੇ 49 349। ਬਾਕੀ ਤੁਸੀਂ ਨੋਟ ਕਰ ਲਿਆ ਹੋਊਗਾ। ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਠੀ ਦੀ ਗੱਲ ਕਰਨੀ ਹੈ ਤੇ ਰੇਟ ਦੀ ਗੱਲ ਕਰਨੀ ਹੈ, ਕੁਝ ਪੁੱਛਣਾ ਹੈ, ਤੁਸੀਂ ਆਪੇ ਗੱਲ ਕਰ ਲਿਓ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਜੀ। ਇੱਕ ਕਨਾਲ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ ਤੇ ਜਿਹੜਾ ਆਪਾਂ ਨੂੰ ਵਿਹੜਾ ਮਿਲੂਗਾ ਉਹ ਵੀ ਪੂਰਾ ਖੁੱਲ੍ਹਾ ਡੁੱਲਾ ਪੂਰਾ ਵੱਡਾ ਮਿਲ ਜੂਗਾ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ ਜੀ, ਉੱਪਰ ਨੀਚੇ ਤੋਂ ਸਾਰੀ ਆਪਾਂ ਵੀਡੀਓ ਤੁਹਾਨੂੰ ਦਿਖਾਈ ਦਿੱਤੀ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਇਸੇ ਤਰ੍ਹਾਂ ਦੀ ਡੇਲੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, Subscribe ਆਪਣੇ ਚੈਨਲ ਨੂੰ ਲਾਜ਼ਮੀ ਕਰ ਦਿਓ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ Like ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਆਪਣਾ ਉੱਪਰ ਵਾਰੀ ਵਾਰੀ ਚੱਲਦਾ ਰਹਿੰਦਾ ਗਾ 7380 ਪੂਰਾ 26173। ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ, ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੋਠੀ ਹੈ, ਪਿੰਡ 'ਚ ਹੈ, ਸ਼ਹਿਰ 'ਚ ਹੈ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕੀ ਚਾਹੀਦਾ, ਕਿੰਨੇ ਰੇਟ 'ਚ ਕੋਠੀ ਘਰ, ਤੇ ਭੇਜੋ ਆਪਣੇ ਕੋਲੇ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ ਤੁਹਾਡੀ ਫਰਮਾਇਸ਼ ਤੇ।